Jagbani ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਣਾ ਵੱਲੋਂ ਬਜਟ ਪੇਸ਼ ਕੀਤਾ ਗਿਆ ਤੇ ਇਸ ਬਜਟ ਨੂੰ ਪਟਿਆਲਾ ਸ਼ਹਿਰੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੋਹਲੀ ਜੀ ਕਿਵੇਂ ਦੇਖਦੇ ਨੇ? ਕੋਹਲੀ ਸਾਹਿਬ, ਬਜਟ ਨੂੰ ਕਿਸ ਤਰੀਕੇ ਨਾਲ ਦੇਖਦੇ ਹੈਗੇ ਹੋ?
ਸਰ, ਬੜਾ ਸ਼ਾਨਦਾਰ ਬਜਟ ਹੈ ਜੀ।
ਖੁਸ਼ ਹੋ, ਸੰਤੁਸ਼ਟ ਹੋ?
ਸਾਡਾ ਜਿਹੜਾ ਹੈ ਸਿਰ ਗਰਵ ਨਾਲ ਉੱਚਾ ਉੱਠਿਆ। ਅੱਜ 2 ਲੱਖ ਕਰੋੜ ਦਾ ਜਿਹੜਾ ਹੈ, 2,04,000 ਕੁਛ ਕਰੋੜ ਦਾ ਜਿਹੜਾ ਬਜਟ ਪੇਸ਼ ਹੋਇਆ ਹੈ, it's a milestone for Punjab ਤੇ ਸਾਨੂੰ ਉਮੀਦ ਨਹੀਂ, ਪੂਰਾ ਯਕੀਨ ਹੈ ਕਿ we will be able to achieve all the targets in the next coming fiscal.
ਜੀ, ਪਰ ਪਿਛਲੀ ਵਾਰ ਨਾਲੋਂ ਦੇਖਿਆ ਜਾਵੇ ਤਾਂ ਕੁਝ ਜ਼ਿਆਦਾ ਜਿਹੜਾ ਹੈਗਾ ਬਜਟ ਅਪ ਉਹ ਨਹੀਂ ਹੈਗਾ, ਥੋੜਾ ਬਹੁਤ ਹੀ ਜਿਹੜਾ ਹੈਗਾ ਡਿਫਰੈਂਸ ਹੈਗਾ। ਤਾਂ ਸਰਕਾਰ ਜਿਸ ਤਰੀਕੇ ਨਾਲ ਕਹਿ ਰਹੀ ਹੈ ਕਿ ਰੈਵਨਿਊ ਵਧਾਵਾਂਗੇ, ਉਹ ਪਲੈਨਿੰਗ ਕੀ ਹੈਗੀ ਹੈ?
ਸਰ, ਤੁਸੀਂ ਬਜਟ ਦੇਖੋ, ਹਜੇ ਤਾਂ ਅਸੀਂ ਸਟੱਡੀ ਨਹੀਂ ਕੀਤਾ, ਹੁਣ ਜਾ ਕੇ ਘਰੇ ਸਟੱਡੀ ਕਰਾਂਗੇ ਡਿਟੇਲਸ ਦੇ ਵਿੱਚ, ਬਟ ਜੋ whatever we could gather up until now, ਉਹਦੇ ਵਿੱਚ ਤੁਸੀਂ ਇਹ ਦੇਖੋ ਵੀ 2012 ਤੋਂ 2017 ਰੈਵਨਿਊ ਰਿਸੀਟਸ ਕਿੱਥੇ ਖੜੀਆਂ ਸੀ, 2012 ਤੋਂ 2017, 17 ਤੋਂ 22, 22 ਤੋਂ ਹੁਣ ਤੱਕ ਰੈਵਨਿਊ ਕਿੰਨਾ ਇਨਕਰੀਜ਼ ਹੋਇਆ। ਨੀਅਤ ਤੇ ਨੀਤੀ ਦੇ ਨਾਲ ਜਿਹੜਾ ਹੈ ਜੇ ਅੱਗੇ ਵਧਾਂਗੇ ਤਾਂ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਕਿ ਪੰਜਾਬ ਆਪਣੇ ਪੈਰਾਂ ਤੇ ਆਪ ਖੜਾ ਹੋਊਗਾ। There are problems with the inherent legacy of debt that we have. ਸਾਡੇ ਤਾਂ ਇੰਨਾ ਡੈਟ ਚੜਾ ਕੇ ਗਏ ਨੇ ਜੀ, ਅਸੀਂ ਉਹਦੇ ਨਾਲ ਵੀ ਡੀਲ ਕਰ ਰਹੇ ਹਾਂ। So all said and done, ਅਸੀਂ ਕੱਲ ਦੀ ਬਹਿਸ ਵਾਸਤੇ we looking forward to ਕੱਲ।
ਵਿਰੋਧੀ ਕਹਿ ਰਹੇ ਨੇ ਕਿ ਬਜਟ ਦੇ ਵਿੱਚ ਕੁਝ ਨਹੀਂ ਹੈਗਾ। ਤੁਸੀਂ ਕਹਿ ਰਹੇ ਹੋ ਕਿ ਚੀਮਾ ਸਾਹਿਬ ਨੇ ਵੀ ਕਿਹਾ ਕਿ ਪਿਛਲੀਆਂ ਸਰਕਾਰਾਂ ਵੱਲੋਂ ਜੋ ਕਰਜ਼ਾ ਲਿਆ ਗਿਆ, ਅਸੀਂ ਤਾਂ ਉਹਨਾਂ ਦਾ ਵਿਆਜ ਹੀ ਹਜੇ ਲਾ ਰਹੇ ਹਾਂ, ਪਰ ਸਰਕਾਰ ਵੀ ਜਿਹੜਾ ਕਰੰਟਲੀ ਲੈ ਰਹੀ ਹੈ ਕਰਜ਼ਾ, ਉਹ ਉਸ ਨੂੰ ਖਤਮ ਕਰਨ ਦੇ ਲਈ ਵੀ ਨਾਲ ਨਾਲ ਕੀ ਕੀ ਪਲਾਨ?
ਐਗਜ਼ੈਕਟਲੀ ਸਰ, ਮੈਨੂੰ ਇੱਕ ਗੱਲ ਦੱਸੋ ਜੀ, ਇੱਕ ਗੱਲ ਦੱਸੋ, ਜਦੋਂ ਦੀ ਸਰਕਾਰ ਆਈ ਹੈ ਸਾਡੀ revenue receipts, they are on the up trend. ਅਸੀਂ ਵਧਾ ਰਹੇ ਹਾਂ, ਕਮਾਈ ਵਧਾ ਰਹੇ ਹਾਂ ਪੰਜਾਬ ਦੀ। ਜਿਹੜਾ ਕਰਜ਼ਾ ਹੈ, ਜੇ ਉਹਨੂੰ ਮਾਈਨਸ ਕਰ ਦਈਏ ਅੱਜ ਦੀ ਸਿਚੁਏਸ਼ਨ ਦੇ ਵਿੱਚ, ਕਰਜ਼ੇ ਨੂੰ ਹਟਾ ਦਈਏ ਪੰਜਾਬ ਦੇ ਡੈਟ ਚੋਂ, ਅਸੀਂ ਕਿੱਥੇ ਖੜੇ ਹਾਂ? ਅਸੀਂ ਤਾਂ ਪਲੱਸ 'ਚ ਆ ਜਾਵਾਂਗੇ ਨਾ ਜੀ। ਫਿਰ ਤਾਂ ਸਾਡੇ ਖਰਚੇ ਘੱਟ ਨੇ ਤੇ ਕਮਾਈ ਜ਼ਿਆਦਾ। ਹੁਣ ਖਰਚਾ, ਮੈਕਸਿਮਮ ਖਰਚਾ ਜਿਹੜਾ ਹੈਗਾ ਉਹ ਡੈਟ ਨੂੰ ਜਿਹੜਾ ਹੈਗਾ ਅਸੀਂ ਸਰਵਿਸ ਕਰ ਰਹੇ ਹਾਂ। ਇਹ ਉਹ ਡੈਟ ਦਿੱਤਾ ਕਿਹਨੇ ਹੈ ਜੀ? ਦੇਖੋ, ਤੁਸੀਂ ਸਵਾਲ ਕਰਨ ਤੋਂ ਪਹਿਲਾਂ ਥੋੜਾ ਜਿਹਾ ਇਹਨੂੰ ਬਰੀਕੀ ਨਾਲ ਸੋਚੋ ਕਿ ਇਹ ਅਸੀਂ ਇਨਹੈਰਿਟ ਕੀਤਾ, ਅਸੀਂ ਕ੍ਰੀਏਟ ਨਹੀਂ ਕੀਤਾ। ਉਸ ਡੈਟ ਤੋਂ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ ਜੇ ਬੋਰੋਇੰਗਸ ਕਰਨੀਆਂ ਪੈਂਦੀਆਂ ਨੇ ਸਰ, ਸਾਡੇ ਕੋਲ ਆਪਸ਼ਨਸ ਵੀ ਹੋਰ ਕੀ ਨੇ, ਹੈ ਨਾ ਜੀ? But we are trying to balance it out. ਜੋ ਸਾਡੇ ਹੱਥ ਦੇ ਵਿੱਚ ਹੈ ਚੀਜ਼, ਅਸੀਂ ਉਹ ਕਰਕੇ ਦਿਖਾ ਰਹੇ ਹਾਂ। ਸਾਡੇ ਰੈਵਨਿਊ ਗਰੋ ਕਰ ਰਿਹਾ। ਦੇਖੋ, ਇੰਨੀਆਂ ਫੈਸਿਲਿਟੀਆਂ ਦਿੱਤੀਆਂ ਗਈਆਂ। ਮੈਨੂੰ ਤੁਸੀਂ ਦੱਸੋ, ਪਿਛਲੇ 2 ਸਾਲਾਂ ਤੋਂ ਪਹਿਲਾਂ ਕਦੇ ਆਮ ਆਦਮੀ ਪਾਰਟੀ ਕਲੀਨਿਕਸ ਦਾ ਨਾਮ ਸੁਣਿਆ ਸੀ ਪੰਜਾਬ 'ਚ? ਆਪਾਂ ਇਹ ਕਨਸੈਪਟ ਸੁਣਿਆ ਸੀ ਕਦੇ? ਕਦੇ ਸੁਣਿਆ ਸੀ ਵੀ 600 ਯੂਨਿਟ ਬਿਜਲੀ ਫ੍ਰੀ ਹੋਊਗੀ? ਕਦੇ ਸੁਣਿਆ ਸੀ ਕਿ ਐਸਐਸਐਫ ਵਰਗੀ ਸੜਕ ਸੁਰੱਖਿਆ ਜਿਹੜੀ ਫੋਰਸ ਹੈ ਉਹ ਬਣੂਗੀ? ਕਦੇ ਸੁਣਿਆ ਸੀ ਸਕੂਲ ਆਫ ਐਮੀਨੈਂਸ, ਸਰਕਾਰੀ ਸਕੂਲਾਂ 'ਚ ਸਵਿਮਿੰਗ ਪੂਲ ਤੇ ਬਾਸਕਟਬਾਲ ਕੋਰਟਸ ਤੇ ਇਹੋ ਜਿਹੀਆਂ ਫੈਸਿਲਿਟੀਜ਼ ਹੋਣਗੀਆਂ? ਕਦੇ ਸੁਣਿਆ ਸੀ ਵੀ ਪ੍ਰਿੰਸੀਪਲ ਜਿਹੜੇ ਨੇ ਜਾਣਗੇ ਸਿੰਗਾਪੁਰ ਟ੍ਰੇਨਿੰਗ ਲੈਣ ਵਾਸਤੇ। ਇਹ ਕਨਸੈਪਟਸ ਪਹਿਲਾਂ ਕਿਉਂ ਨਹੀਂ ਸੀ? ਹੁਣ ਕੀ ਹੋ ਗਿਆ ਕਿ ਇਹ ਸਾਰਾ ਕੁਝ? ਪਹਿਲਾਂ ਤਾਂ ਆਪਾਂ cable mafia, drug mafia, sand mafia, ਇਹਨਾਂ ਤੋਂ ਹੀ ਬਾਹਰ ਨਹੀਂ ਨਿਕਲ ਸਕੇ। ਅੱਜ ਜੇ ਇਹ ਸਾਰੀਆਂ ਪੋਜ਼ਿਟਿਵ ਚੀਜ਼ਾਂ ਹੋ ਰਹੀਆਂ ਨੇ ਤਾਂ we should be proud of it. ਇਹਨਾਂ ਨੂੰ ਕੋਲ ਤਾਂ ਜਵਾਬ ਨਹੀਂ ਹੈਗੇ ਜੀ। ਇਹ ਤਾਂ criticize for the sake of criticism ਉਹ ਕਰਦੇ ਨੇ। ਕੋਈ ਹੈ, ਦੇਖੋ, ਤੁਸੀਂ ਆਓ, ਹਾਊਸ 'ਚ ਬੈਠੋ, ਸਰਕਾਰ ਦੇ ਵਿੱਚ ਗੁੰਜਾਇਸ਼ ਲੱਭਣੀ ਤੁਹਾਡਾ ਕੰਮ ਹੈ। ਸਾਨੂੰ ਦੱਸੋ ਆ ਵੀ ਤੁਸੀਂ ਇੱਥੇ ਗਲਤ ਹੋ, ਅਸੀਂ ਜਵਾਬ ਦੇਵਾਂਗੇ। ਤੁਸੀਂ ਆਪਣੀ ਗੱਲ ਕਹਿ ਕੇ ਫਿਰ ਨਾਅਰੇ ਲਗਾ ਕੇ ਸਰਕਾਰ ਦੇ ਖਿਲਾਫ ਫਿਰ ਚਲੇ ਜਾਂਦੇ ਹੋ। Where is the dialogue? Where is the discussion? ਐਦਾਂ ਨਹੀਂ ਨਾ ਹੋਣਾ ਚਾਹੀਦਾ ਸਰ। ਆਓ, ਬੈਠੋ, thrash it out with us, challenge ਕਰੋ ਸਾਨੂੰ, ਸਾਨੂੰ ਸਵਾਲ ਕਰੋ, ਸਾਡੇ ਤੋਂ ਜਵਾਬ ਲਓ। ਐਵੇਂ ਕਿੱਥੇ ਦੀ ਕਿੱਥੇ ਲੈ ਜਾਂਦੇ ਹੋ। ਪੰਜਾਬ ਦੀ ਤਾਂ ਗੱਲ ਕਰੋ ਨਾ ਜੀ। ਤੁਸੀਂ ਆਪਸ 'ਚ ਗੱਲਾਂ ਕਰ, ਪੰਜਾਬ ਦੀ ਗੱਲ ਕਰੋ, ਪੰਜਾਬ ਕਿੱਥੇ ਬੈਨੀਫਿਟ ਕਰਦਾ, ਉਹ ਸਾਨੂੰ ਸੋਚਣਾ ਚਾਹੀਦਾ ਜੀ।
ਸਿਆਸੀ ਸਵਾਲ ਹੈ, ਸੀਐਮ ਸਾਹਿਬ ਵੀ ਕਹਿੰਦੇ ਨਜ਼ਰ ਆ ਰਹੇ ਨੇ ਕਿ 13-0 ਇਸ ਵਾਰ ਲੋਕ ਸਭਾ ਇਲੈਕਸ਼ਨ ਦੇ ਵਿੱਚ। ਤੁਸੀਂ ਸਿੱਖਿਆ, ਸਿਹਤ ਕ੍ਰਾਂਤੀ, ਤਮਾਮ ਚੀਜ਼ਾਂ ਗਿਣਾਈਆਂ ਕਿ ਕੰਮ ਕਰ ਰਹੇ ਆ। ਪਟਿਆਲਾ ਦੇ ਵਿੱਚ ਕੀ ਪੋਜੀਸ਼ਨ ਹੈਗੀ ਹੈ? ਸਾਨੂੰ ਪਤਾ ਚੱਲਿਆ ਕਿ ਡਾਕਟਰ ਬਲਬੀਰ ਸਿੰਘ ਹੋਣੀ ਲੜ ਸਕਦੇ ਨੇ ਲੋਕ ਸਭਾ ਚੋਣ।
ਸਰ ਦੇਖੋ, ਚੋਣ ਲੜਨੀ ਹੈ ਪਾਰਟੀ ਦੇ ਕੈਂਡੀਡੇਟ ਨੇ, ਬੀ it anybody. ਅਸੀਂ ਸਾਰੇ ਵੈਸੇ ਵੀ ਪਟਿਆਲੇ ਵਾਲੇ ਤਾਂ ਅਸੀਂ ਵੈਸੇ ਹੀ ਖਾਸ ਮਸ਼ਹੂਰ ਹਾਂ ਕਿ ਅਸੀਂ ਸਾਡਾ ਬ੍ਰਦਰਹੁੱਡ ਬਹੁਤ ਸਟਰੋਂਗ ਹੈ, ਅਸੀਂ ਸਾਰੇ ਇਕੱਠੇ ਹਾਂ। ਸਾਡਾ ਕੋਈ ਡਿਸੀਜਨ ਹੁੰਦਾ, ਕੋਈ ਮਸਲਾ ਹੁੰਦਾ ਤੇ ਅਸੀਂ ਉਸ ਹਰ ਇੱਕ ਚੀਜ਼ ਦੇ ਵਿੱਚ ਪਰਿਵਾਰਕ ਤੌਰ 'ਤੇ ਵੀ ਜੁੜੇ ਹਾਂ ਤੇ ਸਿਆਸੀ ਤੌਰ 'ਤੇ ਵੀ ਜੁੜੇ ਹੋਏ ਹਾਂ। ਸੋ ਜਿਹਨੂੰ ਵੀ ਪਾਰਟੀ ਜਿਹੜੀ ਹੈ ਟਿਕਟ ਦੇਗੀ, ਨਾਲ ਖੜ੍ਹੇ ਹਾਂ, ਡਟ ਕੇ ਖੜ੍ਹੇ ਹਾਂ ਔਰ ਦਿਲੋਂ ਜਾਨ ਨਾਲ ਜਿਹੜਾ ਹੈ ਅਸੀਂ ਕੰਮ ਕਰਾਂਗੇ। ਔਰ ਪਾਰਟੀ ਦੇ prospects are the brightest in Patiala. ਸਭ ਤੋਂ ਵੱਧ ਪੂਰੇ ਪੰਜਾਬ 'ਚ ਅਸੀਂ ਪਟਿਆਲੇ ਵਾਲੇ ਲੀਡ ਦੇ ਕੇ ਦੇਵਾਂਗੇ।
ਮਤਲਬ ਤਿਆਰੀਆਂ ਪੂਰੀਆਂ ਨੇ ਤੁਹਾਡੀਆਂ?
ਜੀ, ਬਿਲਕੁਲ ਜੀ, ਬਿਲਕੁਲ।
ਸ਼ੁਕਰੀਆ।
Thank you ਜੀ।
ਤਾਂ ਇਹ ਸਨ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਪਟਿਆਲਾ ਸ਼ਹਿਰੀ ਤੋਂ ਵਿਧਾਇਕ ਕੋਹਲੀ ਜੀ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਪਾਰਟੀ ਵੱਲੋਂ ਲਗਾਤਾਰ ਕੰਮ ਜਿਹੜੇ ਹਨ, ਜੋ ਵਾਅਦੇ ਕਰਕੇ ਆਈ ਸੀ, ਉਹ ਕੀਤੇ ਜਾ ਰਹੇ ਨੇ। ਬਾਕੀ ਰਹੀ ਸੀਐਮ ਭਗਵੰਤ ਮਾਨ ਹੋਣਾ ਦੀ ਗੱਲ, ਜੋ 13-0 ਲੋਕ ਸਭਾ ਇਲੈਕਸ਼ਨ 'ਚ ਉਹ ਗੱਲ ਕਰ ਰਹੇ ਨੇ, ਤਾਂ ਪਾਰਟੀ ਪੱਧਰ ਤੇ ਵਿਧਾਇਕ ਹੋਣ ਜਾਂ ਕਾਡਰ ਹੋਵੇ, ਉਹ ਵੀ ਪੂਰਾ ਨੀਚੇ ਕੰਮ ਕਰ ਰਿਹਾ। ਤਾਂ ਲੋਕ ਸਭਾ ਚੋਣਾਂ ਦੇ ਵਿੱਚ ਵੇਖਣਾ ਹੋਵੇਗਾ ਕਿ ਇਸ ਵਾਰ ਪਟਿਆਲਾ ਤੋਂ ਆਮ ਆਦਮੀ ਪਾਰਟੀ ਕਿਹਨੂੰ ਉਮੀਦਵਾਰ ਬਣਾਉਂਦੀ ਹੈ। ਪਰ ਸਾਨੂੰ ਮਿਲੀ ਜਾਣਕਾਰੀ ਮੁਤਾਬਕ ਡਾਕਟਰ ਬਲਬੀਰ ਸਿੰਘ ਜਿਹੜੇ ਹਨ, ਉਹ ਪਟਿਆਲਾ ਲੋਕ ਸਭਾ ਤੋਂ ਚੋਣ ਜਿਹੜੀ ਹੈਗੀ ਉਹ ਆਮ ਆਦਮੀ ਪਾਰਟੀ ਵੱਲੋਂ ਲੜ ਸਕਦੇ ਨੇ। ਵਿਧਾਨ ਸਭਾ ਤੋਂ ਵੀਡੀਓ ਜਰਨਲਿਸਟ ਹਰਜਿੰਦਰ ਸਿੰਘ ਨਾਲ jagbani ਲਈ ਵਰਨ ਭੱਟ।